National Institute of Punjab Studies Bhai Vir Singh Sahit Sadan ਨਵੀਂ ਦਿੱਲੀ ਅਤੇ ਦਿੱਲੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਵੱਲੋਂ ਭਾਈ ਵੀਰ ਸਿੰਘ ਸਾਹਿਤ ਸਦਨ ਨਵੀਂ ਦਿੱਲੀ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਸ੍ਰੀ ਗੁਰੂ ਤੇਗ ਬਹਾਦਰ ਧਰਮ ਦੇ ਰਖਵਾਲੇ ਵਿਸ਼ੇ ਤੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਮਾਹਰ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ। ਇਸ ਮੌਕੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਧਰਮ ਪਤਨੀ ਗੁਰਸ਼ਰਨ ਕੌਰ ਅਤੇ ਹੋਰਨਾਂ ਪਤਵੰਤਿਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਪ੍ਰਬੰਧਕਾਂ ਨੇ ਆਏ ਮਹਿਮਾਨਾਂ ਦਾ ਸਵਾਗਤ ਅਤੇ ਸਨਮਾਨ ਕੀਤਾ।
ਮੈਂ ਭਾਈ ਵੀਰ ਸਿੰਘ ਸਾਹਿਤ ਸਦਨ ਦੀ ਸਾਰੀ ਮੈਨੇਜਮੈਂਟ, ਖਾਸ ਕਰਕੇ ਸਰਦਾਰ ਮਹਿੰਦਰ ਸਿੰਘ ਹੋਰੀ ਔਰ ਬਾਕੀ ਸਾਰੇ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਹਾਂ ਕਿ ਗੁਰੂ ਸਾਹਿਬ ਨੇ ਬੜੀ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਕਿ ਉਹਨਾਂ ਦੀ ਜਿਹੜੀ ਅਦੁੱਤੀ ਸ਼ਹਾਦਤ ਹੈ, ਜਿਹੜੀ ਲਾਸਾਨੀ ਸ਼ਹਾਦਤ ਹੈ, ਜਿਹਦੀ ਦੁਨੀਆ ਦੇ ਵਿੱਚ ਕਿਤੇ ਕੋਈ ਮਿਸਾਲ ਨਹੀਂ ਮਿਲਦੀ। ਕਦੇ ਹੋਇਆ ਹੀ ਨਹੀਂ ਕਿ ਕਿਸੇ ਨੇ ਕਿਸੇ ਹੋਰ ਦੇ ਅਕੀਦੇ ਲਈ ਖੁਦ ਜਾ ਕੇ, ਖੁਦ ਕਾਤਲ ਕੋਲੇ ਜਾ ਕੇ ਸ਼ਹਾਦਤ ਦਿੱਤੀ ਹੋਵੇ। ਆਪਣੇ ਆਪਣੇ ਅਕੀਦੇ ਲਈ, ਆਪਣੇ ਘਰ ਲਈ, ਆਪਣੇ ਪਰਿਵਾਰ ਦੇ ਲਈ ਸ਼ਹਾਦਤਾਂ ਤੇ ਦਿੱਤੀਆਂ, ਲੇਕਿਨ ਇਸ ਤਰ੍ਹਾਂ ਦੀ ਸ਼ਹਾਦਤ ਕਿਤੇ ਨਹੀਂ ਸੀ। ਸੋ ਉਸ ਸ਼ਹਾਦਤ ਦਾ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ 350 ਸਾਲਾਂ ਜਿਹੜੀ ਸ਼ਤਾਬਦੀ ਹੈ, ਉਹਦੇ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਭਾਈ ਵੀਰ ਸਿੰਘ ਸਾਹਿਤ ਸਦਨ ਨਵੀਂ ਦਿੱਲੀ ਵੱਲੋਂ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸੈਮੀਨਾਰ ਕਰਵਾਇਆ ਜਾ ਰਿਹਾ। ਸੋ ਇਹਦੇ ਲਈ ਮੈਂ ਤਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਕਿ ਇਹ ਬੜੀ ਵੱਡੀ ਸੇਵਾ ਹੈ ਔਰ ਸਮੇਂ ਦੀ ਲੋੜ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਸੁਨੇਹਾ ਹੈ, ਕਰੇਜ ਕਰਨਾ, ਜਿਹੜਾ ਕੰਪੈਸ਼ਨ ਔਰ ਕੋ ਐਗਜ਼ਿਸਟੈਂਸ ਦਾ ਜਿਹੜਾ ਸੁਨੇਹਾ ਹੈ, ਇਹ ਸਾਰੀ ਦੁਨੀਆ ਦੇ ਵਿੱਚ ਜਾਵੇ ਤਾਂ ਕਿ ਦੁਨੀਆ ਦੀ ਸ਼ਾਂਤੀ, ਤਰੱਕੀ ਪੈਦਾ ਹੋਵੇ।
ਸੈਮੀਨਾਰ ਕਰਾਇਆ ਜਾ ਰਿਹਾ ਹੈ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਹੈ ਔਰ ਉਹਦਾ ਟਾਈਮ ਹੈ ਉਹ ਕੋਈ ਇਹ ਨਹੀਂ ਕਿ ਇੱਕ ਸਾਲ ਕੀਤਾ ਤੇ ਬਸ ਕਰੋ, ਮਤਲਬ ਕਿ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿਸ ਤਰ੍ਹਾਂ ਸਿੱਖ ਗੁਰੂ ਸਾਹਿਬਾਨ ਨੇ ਸ਼ਹੀਦੀਆਂ ਦਿੱਤੀਆਂ, ਧਰਮ ਦੀ ਰੱਖਿਆ ਕੀਤੀ, ਸਿਰਫ ਆਪਣੇ ਧਰਮ ਦੀ ਨਹੀਂ, ਹੋਰ ਧਰਮ ਦੇ, ਜਗਤ ਦੇ ਧਰਮਾਂ ਦੀ ਰੱਖਿਆ ਕੀਤੀ। ਔਰ ਇਹ ਮੈਸੇਜ ਹਰ ਜਗ੍ਹਾ ਪਹੁੰਚਣਾ ਚਾਹੀਦਾ ਹੈ। ਜਿਸ ਤਰ੍ਹਾਂ ਹੁਣੇ ਪ੍ਰੈਜ਼ੀਡੈਂਟ ਸਾਹਿਬ ਨੇ, ਫਾਰਮਰ ਪ੍ਰੈਜ਼ੀਡੈਂਟ ਸਾਹਿਬ ਨੇ ਬੋਲਿਆ ਕਿ ਇਹ ਮੈਸੇਜ, ਇਹ ਜਿਹੜਾ ਸੰਦੇਸ਼ਾ ਹੈ, ਇਹ ਸਾਰੀ ਸਾਰੀ ਦੁਨੀਆ 'ਚ ਜਾਣਾ ਚਾਹੀਦਾ ਹੈ। ਸਾਰੀ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਗੁਰੂ ਸਾਹਿਬਾਨ ਨੇ ਕਿਸ ਤਰ੍ਹਾਂ ਹੋਰ ਧਰਮਾਂ ਦੀ ਰੱਖਿਆ ਕਰਨ ਵਾਸਤੇ ਆਪਣੀ ਕੁਰਬਾਨੀ ਦਿੱਤੀ। ਸੋ ਬਹੁਤ ਹੀ ਚੰਗਾ ਉਪਰਾਲਾ ਹੈ, ਮੈਂ ਇਹਦੀ ਬਹੁਤ ਸ਼ਲਾਘਾ ਕਰਦੀ ਹਾਂ।
ਔਰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਖਾਲਸੇ ਪੰਥ ਨੂੰ ਦੀ ਤਰੱਕੀ ਹੋਵੇ ਔਰ ਗੁਰੂ ਸਾਹਿਬਾਨ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੀਏ ਅਸੀਂ। ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣਾ ਆਪਣਾ ਯੋਗਦਾਨ ਜੋ ਦੇ ਸਕਦੇ ਹਾਂ, ਦਈਏ।
ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਸਾਡੇ ਇੰਸਟੀਚਿਊਟ ਨੇ ਡਾਕਟਰ ਮਨਮੋਹਨ ਸਿੰਘ ਦੀ ਸਰਪ੍ਰਸਤੀ ਹੇਠ ਬਹੁਤ ਕੰਮ ਕੀਤੇ ਸਿੱਖਾਂ ਦਾ ਕੀਮਤੀ ਵਿਰਸਾ ਬਚਾਉਣ ਲਈ। ਗੁਰੂ ਗ੍ਰੰਥ ਸਾਹਿਬ ਦੁਰਲੱਭ ਬੀੜਾਂ ਦੀ, ਜਿਹੜੀ ਬੀੜ ਦਾ ਬਸ ਇੰਦੂ ਬੰਗਾ ਜ਼ਿਕਰ ਕਰ ਰਹੇ ਹਨ, ਉਹ ਬੀੜ ਪੰਜਾਬ ਵਿੱਚ ਚੰਡੀਗੜ੍ਹ ਵਿੱਚ ਮਾੜੀ ਹਾਲਤ 'ਚ ਪਈ ਸੀਗੀ। ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਜਾ ਕੇ ਉਹਨੂੰ ਡਿਜੀਟਾਈਜ਼ ਕਰਾਇਆ, ਇਨਟੈਕ ਵਾਲਿਆਂ ਤੋਂ ਕੰਜ਼ਰਵ ਕਰਾਇਆ। ਪਰ ਇਸ ਪ੍ਰੋਜੈਕਟ ਵਿੱਚ ਅਸੀਂ ਕੀ ਇੱਕ ਬਣਾਇਆ, Locating, Cataloguing and Conserving Relics of Sikh Guru। ਉਹਨੂੰ ਲੱਭਣਾ ਪਹਿਲਾਂ, ਫਿਰ ਕੈਟਲਾਗ ਬਣਾਉਣਾ, ਫਿਰ ਉਹਨਾਂ ਨੂੰ ਬਚਾਉਣਾ। ਇਹ ਭਾਈ ਬੂਟਾ ਸਿੰਘ ਜੀ ਦੀ ਬੜੀ ਗੁਰੂ ਦੀ ਕਿਰਪਾ ਹੈ। ਭਾਈ ਰੂਪ ਚੰਦ ਦਾ ਪਰਿਵਾਰ, ਭਾਈ ਰੂਪਾ ਜੀ ਨੇ ਦਸਵੇਂ ਪਾਤਸ਼ਾਹ ਦਾ ਆਨੰਦ ਕਾਰਜ ਕਰਾਇਆ ਸੀ, ਜਿੱਥੇ ਅੱਜ ਕੱਲ੍ਹ ਹੈਗਾ ਗੁਰੂ ਕਾ ਲਾਹੌਰ। ਬੜੀਆਂ ਬਖਸ਼ਿਸ਼ਾਂ ਇਸ ਪਰਿਵਾਰ ਕੋਲ। ਇੱਕ ਇਹ ਵੀ ਗੁਰੂ ਦੀ ਬਖਸ਼ਿਸ਼ ਹੈ ਕਿ ਬੜੇ ਮੋਡੈਸਟ, ਬੜੇ ਕੋਆਪਰੇਟਿਵ, ਬੜੇ ਚੰਗੇ ਬੱਚੇ ਨੇ। ਇਹ ਰਾਤੋਂ ਰਾਤ ਡਰਾਈਵ ਕਰਕੇ ਆ ਗਏ, ਬੇਨਤੀ ਕੀਤੀ ਤਾਂ ਅਸੀਂ ਵਾਹਿਗੁਰੂ ਕਰੇ ਇਹਨਾਂ ਨੂੰ। ਇਹਨਾਂ ਕੋਲ ਬਹੁਤ ਦੁਰਲੱਭ ਚੀਜ਼ਾਂ ਪਈਆਂ ਨੇ, ਓਰੀਜਨਲ ਨੇ, ਅਥੈਂਟਿਕ ਨੇ, ਇਹ ਕਦੀ ਡੁਪਲੀਕੇਟ ਕੰਮ ਨਹੀਂ ਕਰਦੇ ਜਿਹੜੇ ਆਮ ਹੁੰਦਾ ਬਾਜ਼ਾਰ ਵਿੱਚ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ, ਸੋ ਇਹਨਾਂ ਨੇ ਰਾਤ ਅੱਧੀ ਰਾਤ ਆਏ, ਧੰਨਵਾਦ ਕਰਦੇ ਹਾਂ। ਇਹਨਾਂ ਕੋਲ ਬਹੁਤ ਚੀਜ਼ਾਂ ਪਈਆਂ ਨੇ, ਗੁਰੂ ਸਾਹਿਬ ਦੇ ਹੱਥ ਲਿਖਿਆ ਹੁਕਮਨਾਮਾ, ਉਹ ਦੱਸਣਗੇ ਤੇਗ ਬਹਾਦਰ ਸਾਹਿਬ ਦਾ ਕਿੰਨਾ ਸੋਹਣਾ ਸੰਭਾਲ ਕੇ ਰੱਖਿਆ ਇਹਨਾਂ ਨੇ। ਬੜੀ ਬਖਸ਼ਿਸ਼ ਹੈ, ਪਰਿਵਾਰ ਚੋਂ ਬਹੁਤ ਬੜੀ ਕੁਰਬਾਨੀਆਂ ਹੋਈਆਂ। ਅੱਛਾ, ਇੱਕ ਇੰਟਰਸਟਿੰਗ ਗੱਲ ਹੈ, ਉਹ ਰਥ ਜਿਹਦੇ ਮਾਤਾ ਗੰਗਾ ਜੀ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣਗੇ, ਉਹ ਰਥ ਹੈਗਾ ਇਹਨਾਂ ਦੇ ਪਰਿਵਾਰ ਕੋਲ। ਇਹ ਬੜੇ ਸਿਆਣੇ ਨੇ, ਇਹਨਾਂ ਪਹਿਲਾਂ ਰਥ ਅੰਦਰ ਰੱਖ ਕੇ ਫਿਰ ਦੀਵਾਰ ਬਣਾਈ, ਛੋਟਾ ਦਰਵਾਜ਼ਾ ਲਾਤਾ, ਰਥ ਬਾਹਰ ਆ ਹੀ ਨਹੀਂ ਸਕਦਾ ਨਾ। ਠੀਕ ਹੈ ਜੀ, ਚੋਰੀ ਕਿਵੇਂ ਕਰਾਂਗੇ, ਪਹਿਲਾਂ ਦੀਵਾਰ ਤੋੜਨੀ ਪਏਗੀ। ਬੜੇ ਸਿਆਣੇ ਜੋ ਵੀ ਹੈ, ਪਰ ਚੰਗਾ ਕੀਤਾ ਕਿ ਇਹਨਾਂ ਨੇ ਜੋ ਤਰੀਕੇ ਨਾਲ ਜੋ ਵਿਰਸਾ ਸੰਭਾਲ ਕੇ ਰੱਖਿਆ, ਤੇ ਗੁਰੂ ਇਹਨਾਂ ਦੀ ਕਿਰਪਾ ਕਰੇ। ਇਹ ਬਾਕੀ ਚੀਜ਼ਾਂ ਦੇਖ ਸਕਦੇ ਹੋ। ਦੂਜੀ ਅਸੀਂ ਕੀ ਕੀਤਾ ਹੈਗਾ, ਗੁਰੂ ਤੇਗ ਬਹਾਦਰ ਡਿਫੈਂਡਰ ਆਫ ਫੇਥ, ਆਮ ਕਹਿੰਦੇ ਹਿੰਦੀ ਚਾਦਰ, ਸਰਬ ਸ਼੍ਰੇਸ਼ਟ ਕੀ ਢਾਬੀ ਚਾਦਰ, ਉਹ ਹੈਗਾ ਦੁਨੀਆ ਦੇ ਫਰੀਡਮ ਮੂਵਮੈਂਟ ਲਈ, ਦੁਨੀਆ ਦੀ ਰਿਲੀਜੀਅਸ ਫਰੀਡਮ ਲਈ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਉਹਨੂੰ ਆਹ ਦੱਸਿਆ ਨਾ, ਉਹਨਾਂ ਦਾ ਜਿਹੜਾ ਦਾਇਰਾ ਹੈ ਉਹਨਾਂ ਦੇ ਸਿੱਖਿਆ ਦਾ, ਉਹ ਵਿਸ਼ਵ ਵਿਆਪੀ ਹੈ, ਸਿਰਫ ਧਰਮ ਤੱਕ, ਕਸ਼ਮੀਰੀ ਪੰਡਤਾਂ ਤੱਕ ਲਿਮਟਿਡ ਨਹੀਂ ਹੋ ਸਕਦਾ। ਅਸੀਂ ਇਹ ਮੈਸੇਜ ਦੇਣ ਲਈ ਇਹ ਉਪਰਾਲਾ ਕੀਤਾ ਟਰਾਂਸਲਾਈਟ ਨਾਲ। ਇਹ ਟਰਾਂਸਲਾਈਟ ਜਿਹੜੀਆਂ ਹਨ ਦੇਸ਼ਾਂ ਵਿਦੇਸ਼ਾਂ ਜਾ ਚੁੱਕੀਆਂ ਹਨ ਤੇ ਅਸੀਂ ਦੁਬਾਰਾ ਇੱਥੇ ਜਿਹੜਾ ਅੱਜ ਇਸ ਮੌਕੇ 'ਤੇ ਲਾਈਆਂ ਹਨ।